ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਦੱਸ ਦਈਏ ਤੁਹਾਨੂੰ ਕਿ ਆਏ ਹੋਏ ਸੀ ਬਾਈ yaad mithri ਦੇ ਕੋਲ, ਆਏ ਸੀ ਇੱਧਰ ਹੂਟਰ ਸਿਸਟਮ। ਬਾਈ ਕੀ ਹਾਲ ਆ?
ਠੀਕ ਹੈ ਜੀ, ਵਧੀਆ, ਕਿਰਪਾ ਬਾਈ।
ਵਧੀਆ ਜੋ।
ਹਾਂਜੀ ਹਾਂ।
ਤੇ ਤੁਹਾਨੂੰ ਦੱਸ ਦਈਏ ਬਾਈ, ਕਬੂਤਰਾਂ ਦੀ ਇਨਫੈਕਸ਼ਨ ਦੇ ਕਾਰਨ ਬਾਈ ਉਹਨਾਂ ਨੇ ਮਾਸਕ ਲਗਾਇਆ ਹੋਇਆ ਆ ਤੇ ਹਰ ਕਿਸੇ ਖਿਡਾਰੀ ਨੂੰ ਇਹ ਲਗਾਉਣਾ ਵੀ ਚਾਹੀਦਾ ਆ। ਠੀਕ ਹੈ ਜੀ, ਇਹ ਇੱਕ ਵਧੀਆ ਚੀਜ਼ ਆ। ਕਈ ਬੰਦੇ ਕਹਿੰਦੇ ਸਾਨੂੰ ਪੂਰੀ ਉਮਰ ਲੰਘ ਗਈ। ਦੇਖੋ ਜੀ, ਇਹ ਮਿਹਦੇ 'ਤੇ ਡਿਪੈਂਡ ਹੁੰਦਾ, ਬਾਕੀ ਜਿਹੜੀ ਇਨਫੈਕਸ਼ਨ ਆ ਉਹ ਕਿਸੇ ਨੂੰ ਵੀ ਹੋ ਜਾਂਦੀ ਆ ਤੇ ਜਿਹੜੀ ਪ੍ਰੋਟੈਕਸ਼ਨ ਆ ਬੜੀ ਜ਼ਰੂਰੀ ਹੁੰਦੀ ਆ। ਤੇ ਬਾਈ ਹੁਣੀ ਬਹੁਤ ਪੁਰਾਣੀਆਂ ਬਾਜ਼ੀਆਂ ਛੱਡਦੇ ਨੇ ਤੇ ਆਪਾਂ ਵੀ ਬਾਈ ਹੁਣਾਂ ਦੇ ਫੈਨ ਆ। ਜਦੋਂ ਬਾਈ ਪਹਿਲੀ ਵਾਰ ਫਤਿਹ ਪ੍ਰੋਡਕਸ਼ਨ ਤੇ ਬਾਈ ਹੁਣਾਂ ਦੀ ਇੰਟਰਵਿਊ ਹੋਈ ਸੀ ਨਾ, ਉਸ ਸਮੇਂ ਇੰਨੀਆਂ ਨੌਲੇਜ ਦੀਆਂ ਗੱਲਾਂ ਸਾਨੂੰ ਪਸੰਦ ਆਈਆਂ ਸੀ ਜਿਹੜੀਆਂ ਕਿ ਕੋਈ ਆਮ ਖਿਡਾਰੀ ਜਿਹੜਾ ਨਹੀਂ ਦੱਸਦਾ। ਠੀਕ ਹੈ, ਤੇ ਬਾਈ ਹੁਣਾਂ ਨੇ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਜਿਹੜੀ ਹੈਗੀ ਆ ਬਹੁਤ ਵਧੀਆ ਜਾਣਕਾਰੀ ਹਮੇਸ਼ਾ ਹੀ ਦਿੱਤੀ ਆ। ਬਾਕੀ ਸਾਰੇ ਪਲੇਅਰ ਜਿਹੜੇ ਹੈਗੇ ਜਾਣਕਾਰੀ ਨਹੀਂ ਦਿੰਦੇ, ਕੁਝ ਪਲੇਅਰ ਹੈਗੇ ਜਿਹੜੇ ਦੱਸ ਦਿੰਦੇ ਨੇ। ਤੇ ਬਾਈ ਹੁਣਾਂ ਦਾ ਸ਼ੌਂਕ ਜਿਹੜਾ ਬਹੁਤ ਪੁਰਾਣਾ ਆ, ਜਿਵੇਂ ਕਿ ਤੁਸੀਂ ਜਾਣਦੇ ਹੋ, ਵੀਡੀਓ ਦੇਖਦੇ ਰਹਿੰਦੇ ਨੇ। ਥੋੜ੍ਹੀ ਦੇਰ ਪਹਿਲਾਂ ਆਪਣੇ ਭਰਾ ਸਟਾਰ ਕਬੂਤਰਬਾਜ਼ ਵਾਲੇ ਭਰਾ ਨੇ ਵੀ ਇੰਟਰਵਿਊ ਕਰੀ ਸੀ। ਤੇ ਅੱਜ ਆਪਾਂ ਸਿਰਫ ਇੱਥੇ ਹੂਟਰ ਸਿਸਟਮ ਲਗਾਉਣ ਲਈ ਆਏ ਸੀ ਤੇ ਆਪਾਂ ਸੋਚਿਆ ਕਿ ਹੂਟਰ ਸਿਸਟਮ ਲਗਾ ਦਿੱਤਾ, ਬਾਈ ਦਾ ਕੁਝ ਸੈਟਅਪ ਤੁਹਾਨੂੰ ਦਿਖਾਈਏ। ਤੇ ਬਹੁਤ ਹੀ ਸੋਹਣੇ ਕਬੂਤਰ ਨੇ ਬਾਈ ਹੁਣਾਂ ਦੇ ਕੋਲ ਤੇ ਜਿਹੜੀਆਂ ਨਸਲਾਂ ਉੜਦੀਆਂ ਨੇ ਕੁਝ ਜਾਣਕਾਰੀ ਆਪਾਂ ਲੈ ਲੈਂਦੇ ਹਾਂ ਤੇ ਤੁਹਾਨੂੰ ਕਬੂਤਰ ਵੀ ਦਿਖਾ ਦਿੰਦੇ ਹਾਂ। ਦੇਖੋ, ਦੀਵਾਰ ਦੇ ਨਾਲ ਜਿਹੜੀਆਂ ਟੋਕਰੀਆਂ ਜਿਹੜੀਆਂ ਲਗਾਈਆਂ ਹੋਈਆਂ ਨੇ ਔਰ ਪੂਰੇ ਦਾ ਪੂਰਾ ਕਮਰਾ ਜਿਹੜਾ ਹੈਗਾ ਵੱਡਾ ਕਮਰਾ ਆ, ਔਰ ਏਅਰ ਦੇ ਵਾਸਤੇ ਹਵਾ ਵੀ ਜਿਹੜੀ ਆ ਛੱਡੀ ਹੋਈ ਆ, ਆਲੇ ਛੱਡੇ ਹੋਏ ਨੇ, ਉਹਨਾਂ ਦੇ ਵਿੱਚ ਲਗਾਈਆਂ ਹੋਈਆਂ ਜਾਲੀਆਂ, ਕਿਉਂਕਿ ਅੰਦਰ ਜਿਹੜੀ ਹੈਗੀ ਆ ਕੂਲਿੰਗ ਆਣੀ ਵੀ ਜ਼ਰੂਰੀ ਆ। ਤੇ ਇਹ ਬਾਈ ਹੁਣਾਂ ਦੇ ਕੁਝ ਕਬੂਤਰ ਮੈਂ ਤੁਹਾਨੂੰ ਜ਼ੂਮ ਕਰਕੇ ਵੀ ਦਿਖਾ ਦਿੰਦਾ ਜੀ। ਸਮਾਂ ਆਪਣੇ ਕੋਲ ਥੋੜ੍ਹਾ ਹੀ ਸੀ, ਪਰ ਮੈਂ ਕਿਹਾ ਥੋੜ੍ਹੀ ਜਿਹੀ ਵੀਡੀਓ ਜਿਹੜੀ ਹੈਗੀ ਆ ਬਾਈ ਆਪਾਂ ਤੁਹਾਨੂੰ ਦਿਖਾ ਦਈਏ, ਬਾਈ ਹੁਣਾਂ ਦੇ ਕਬੂਤਰਾਂ ਦਾ ਸ਼ੌਂਕ ਕਰਾ ਦਈਏ। ਇਹ ਲਓ ਬਾਈ, ਕਰੋ ਸ਼ੌਂਕ।
ਆ ਫੋੜ ਵਾਲੇ ਦੀ ਮਾਂ ਹੈ ਬਾਈ। ਆ ਰੱਤੀ।
ਆ ਰੱਤੀ,
ਆ ਰੱਤੀ ਗਿਆ ਕਬੂਤਰ।
ਇਹ ਕਿਹੜੇ ਨੇ ਬਾਈ ਜੀ?
ਇਹ ਫੋੜ ਵਾਲੇ ਦੇ ਮਾਂ ਬਾਪ ਆ ਬਾਈ ਜਿਹੜੇ।
ਅੱਛਾ, ਜਿਹੜੇ ਫੋਰ ਟਰੈਕਟਰ ਜਿਨ੍ਹਾਂ ਨੇ ਜਿੱਤਿਆ, ਜਿਹੜੇ ਕਬੂਤਰ ਨੇ।
ਹਾਂ, ਇਹ ਉਹਦਾ ਮਾਂ ਬਾਪ।
ਆਹ ਕਬੂਤਰੀ ਰੱਤੀ ਆ ਤੇ ਕਬੂਤਰ
ਹਾਂਜੀ। ਆ ਕਲਫ ਨੁਕਰਾ ਕਾਲ ਹਰੀਆਂ ਅੱਖਾਂ।
ਕਾਲਾ ਉਹ ਜਿਹੜਾ ਫਿਰਨ ਦਿਆ ਆ, ਕਾਲੀਆਂ ਅੱਖਾਂ ਦਾ, ਇਹ ਹਰੀਆਂ ਅੱਖਾਂ ਦਾ ਕਬੂਤਰ ਆ ਬਾਈ।
ਇਹ ਹਰੀਆਂ ਅੱਖਾਂ ਦਾ ਜੀ।
ਤੁਹਾਨੂੰ ਦਿਖਾਉਂਦੇ ਆ ਜੇ ਫੜਿਆ ਗਿਆ ਤਾਂ।
ਮੜਾ ਜਿਹਾ ਉੱਡ ਗਿਆ।
ਆਹ ਕਬੂਤਰ ਆ, ਮੋਢੇ ਤੇ ਰੰਗ ਲੱਗਾ, ਜਿਹਨੇ ਫੋਰ ਟਰੈਕਟਰ ਜਿੱਤਿਆ ਆ। ਕਿਹੜੇ ਪਿੰਡ ਜਿੱਤਿਆ ਸੀ ਜੀ ਆਪਾਂ?
ਇਹ ਨਸੜੌਲੀ ਜਿੱਤਿਆ।
ਨਸੜ ਨਸੜੋਲੀ ਪਿੰਡ ਦੇ ਵਿੱਚ ਉੱਡੀ ਬਾਜੀ। ਦੇਖੋ, ਰੱਤੀ ਕਬੂਤਰੀ ਸੀ ਤੇ ਕਬੂਤਰ ਸੀ ਕਾਲੀਆਂ ਅੱਖਾਂ, ਹਰੀਆਂ ਅੱਖਾਂ ਦਾ, ਤੇ ਕਾਲੀਆਂ ਅੱਖਾਂ ਦਾ ਬੱਚਾ ਸੀ ਇਹਨਾਂ ਦਾ ਅੱਗੇ ਜਿਹੜਾ ਉਹ ਖੱਟੀਆਂ ਦਾ ਆ, ਉਹ
ਖੱਟੀਆਂ ਦਾ, ਖੱਟੀਆਂ ਦਾ, ਖੱਟੀਆਂ ਦਾ ਸੀ ਲਾਲ ਜੀ।
ਜਿਹੜਾ ਜਿੱਤਿਆ ਸੀ।
ਆ ਉਹ ਬਾਅਦ ਚ ਗਿਆ, ਚੱਕ ਲਿਆ ਸੀ।
ਅੱਛਾ, ਚੱਕ ਲਿਆ ਕਿਸੇ ਨੇ ਬਾਅਦ ਚ, ਉਹ ਹੱਥ ਨਹੀਂ ਲੱਗਾ। ਸਹੀ ਹੈ, ਸਹੀ ਆ। ਤੇ ਇੱਕ ਉਧਰ ਕਾਲੀਆਂ ਅੱਖਾਂ ਵਾਲਾ ਜਿਹੜਾ ਫਿਰਦਾ ਹੈਗਾ ਸੀ, ਉਹ ਉਹਦਾ ਭਰਾ ਆ।
ਹਾਂ, ਉਹਦਾ ਭਰਾ ਹੈ।
ਉਹਦਾ ਭਰਾ ਆ ਜਿਹੜਾ ਕਾਲੀਆਂ ਅੱਖਾਂ ਵਾਲਾ ਫਿਰਦਾ ਸੀ।
ਇਹਦੇ ਬਾਪ ਦੇ ਵੀ ਤਿੰਨ ਭੈਣ ਭਰਾ ਆਪਣੇ ਕੋਲੇ ਤੇ ਮਾਂ ਦੇ ਵੀ ਤਿੰਨ ਭੈਣ ਭਰਾ ਆ। ਵੀ ਇਹਨਾਂ ਦੀ ਭੈਣ ਲਾਲ ਜੀ ਨੇ ਰੱਖੀ ਨਾਲ।
ਅੱਛਾ, ਆ ਬਈ ਆਪਣੇ ਜਿਹੜੇ ਫੇਵਰੇਟ ਚਿੱਟੀਆਂ ਵਾਲੇ ਉਹੀ ਆ
ਇਹ ਬਈ ਫਰਿੱਜ ਜਿੱਤੀ ਆਪਣੀ ਦੋ ਹਜ਼ਾਰ ਬਾਈ ਚ, ਇਹਦੀ ਪੱਠੀ ਤੁਹਾਨੂੰ ਦਿੱਤੀ ਆਪਾਂ।
ਦੋ। ਅੱਛਾ, ਇਹਦੀ ਧੀ ਜਿਹੜੀ ਫਰਿੱਜ ਜਿੱਤੀ ਆ ਬਾਈ ਦੋ ਹਜ਼ਾਰ ਬਾਈ ਚ।
ਹਾਂ
ਚਿੱਟੀਆਂ ਅੱਖਾਂ ਵਾਲੇ ਨਾ ਜਿਹੜੇ ਇਹਨਾਂ ਦੇ ਬਾਈ ਹੁਣਾਂ ਦੇ ਮੇਨ ਕਬੂਤਰ ਆ, ਠੀਕ ਆ।
ਹਾਂ ਹਾਂ ਹਾਂ
ਇਹਨਾਂ ਦਾ ਇਹ ਤੰਦ ਵੀ ਨਹੀਂ ਕਿਸੇ ਨੂੰ ਬਾਈ ਦਿੰਦੇ, ਤੁਹਾਨੂੰ ਸਹੀ ਗੱਲ ਦੱਸੀਏ, ਕਿਉਂਕਿ ਇਹ ਇਹਨਾਂ ਦੀ ਜਾਨ ਹੀ ਆ ਕਬੂਤਰ।
ਹਾਂ।
ਇੰਨੇ ਚੰਗੇ ਆ, ਅਡਾਰ ਵੀ ਬਹੁਤ ਆ ਬਾਈ ਇਹਨਾਂ ਕਬੂਤਰਾਂ ਦੇ ਵਿੱਚ। ਤੇ ਹੈਗੇ ਬਾਈ ਵੱਡੇ ਪਿੰਡਾਂ ਵਾਲੇ ਆ, ਵੱਡੇ ਪਿੰਡਾਂ ਦੇ ਵਿੱਚ ਮਤਲਬ ਐਂਡ
ਨਹੀਂ ਬਈ, ਇਹ ਗੱਲ ਨਹੀਂ, ਨਸੜੌਲੀ ਚਾਰ ਸੌ ਪਿੰਡ ਦਾ ਹੀ ਵੋਟ ਵੋਟ ਸੀ
ਪਰ ਵਿੱਚ ਤੁਸੀਂ ਰੱਤੀ ਜੋੜੀ ਆ ਜੀ ਉਹਦੇ ਵਿੱਚ।
ਬਈ। ਨਹੀਂ ਜਾਂਦੇ ਕਈ, ਹੁਣ ਆ ਵੀ ਕਬੂਤਰ ਛੋਟੇ ਛੋਟੇ ਪਿੰਡਾਂ ਤੋਂ ਨਹੀਂ ਗਏ, ਵਿੱਚ ਚਲੇ ਵੀ ਜਾਂਦੇ, ਨਹੀਂ ਵੀ ਜਾਂਦੇ। ਹੁਣ ਨਸੜੌਲੀ ਚਾਰ ਸੌ ਵੋਟ ਹੀ ਸੀ ਸਾਰੀ।
ਠੀਕ ਆ।
ਐਤਕੀ ਆਪਾਂ ਜਿੰਨੀਆਂ ਬਾਜ਼ੀਆਂ ਜਿੱਤੀਆਂ, ਜ਼ਿਆਦਾਤਰ ਛੋਟੇ ਪਿੰਡਾਂ ਤੋਂ ਹੀ ਜਿੱਤੀਆਂ।
ਤੇ ਆਪਣੇ ਨਸੜੋਲੀ ਜਿਹੜੇ ਹੈਗੇ ਸੀ ਕਿਹੜਾ ਇਹ ਰੱਤੀ ਦਾ ਤੇ ਉਹਦਾ ਛੱਡਿਆ, ਤੇ ਕਿੰਨੇ ਕਬੂਤਰ ਉੱਡੇ ਸੀ ਉੱਥੇ?
ਦੋ ਸੌ ਸੀ ਜੀ।
ਦੋ ਸੌ ਕਬੂਤਰ ਸੀ।
ਹਾਂਜੀ,
ਕਿੰਨੀ ਐਂਟਰੀ ਸੀ ਉੱਥੇ ਭਾਜੀ?
ਉੱਥੇ ਸੱਤ ਹਜ਼ਾਰ ਐਂਟਰੀ ਸੀ।
ਸੱਤ ਹਜ਼ਾਰ ਐਂਟਰੀ ਹੈ। ਕਿੰਨੇ ਵਜੇ ਨਿਬੇੜਾ ਹੋ ਗਿਆ ਇਹ ਬਾਜੀ ਦਾ?
ਉੱਥੇ ਫਿਰ ਮੈਨੂੰ ਲੱਗਦਾ ਜੀ ਸਾਢੇ ਛੇ ਵਜੇ ਦੇ ਆਸ-ਪਾਸ ਬਾਈ ਜੋਤਕਾ ਵਾਲਾ ਉੱਡਿਆ ਜੀ, ਉਹਦਾ ਉਹਦਾ ਬੈਠਾ ਨਹੀਂ, ਟਾਈਮ ਹੀ ਕਰ ਗਿਆ।
ਆਪਣਾ ਦੂਜਾ ਨੰਬਰ ਬਣਿਆ ਸੀ।
ਆਪਣਾ ਤੀਜਾ ਜੀ,
ਤੀਜੇ ਤੇ ਕੀ ਨੰਬਰ ਸੀ?
ਤੀਜੇ ਦਾ ਟਰੈਕਟਰ ਸੀ ਜੀ, ਚਾਰ ਲੱਖ ਰੁਪਈਆ ਸੀ, ਬਾਜੀ ਸਾਂਝੀ ਹੋ ਗਈ ਤਿੰਨ ਕਬੂਤਰਾਂ ਦੀ।
ਤੇ ਪਹਿਲੇ ਨੂੰ ਕੀ ਸੀ?
ਪਹਿਲੇ ਨੂੰ ਵੀ ਟਰੈਕਟਰ ਸੀ, ਦੂਜੇ ਨੂੰ ਵੀ ਟਰੈਕਟਰ ਸੀ, ਤੀਜੇ ਨੂੰ ਵੀ ਟਰੈਕਟਰ ਸੀ।
ਦੂਜੇ ਨੂੰ ਵੀ ਤਿੰਨ ਟਰੈਕਟਰ ਦਿੱਤੇ ਸੀ ਉਹਨਾਂ ਨੇ।
ਹਾਂਜੀ ਬਈ, ਉਹ ਮੈਨੂੰ ਲੱਗਦਾ ਹਰਿਆਣੇ ਪੰਜਾਬ ਦੀ ਸਭ ਤੋਂ ਵੱਡੀ ਬਾਜੀ ਹੋਈ ਹੈ ਇਹ ਤੱਕ।
ਸਭ ਤੋਂ ਵੱਡੀ ਬਾਜੀ, ਤਿੰਨ ਟਰੈਕਟਰ ਇਨਾਮ ਸੀ, ਪਹਿਲਾ, ਦੂਜਾ, ਤੀਜਾ। ਪਹਿਲਾ ਜੋਤਕਾ ਬਣਿਆ ਸੀ।
ਪਹਿਲਾ ਜੋਤਕਾ ਸੀ ਜੀ, ਦੂਜਾ ਬਾਈ ਅਵਤਾਰ ਹੱਲੋ ਮਾਜਰਾ, ਤੀਜਾ ਆਪਣਾ, ਚੌਥਾ ਚੌਥਾ ਇੱਕ ਮੋਟਰਸਾਈਕਲ ਸੀ ਚੌਥੇ ਨੂੰ, ਪੰਜਵੇਂ ਨੂੰ ਵੀ ਮੋਟਰਸਾਈਕਲ ਸੀ ਆਪਣਾ। ਆਪਾਂ ਕਿਸ ਦੀ ਲੈ ਕੇ ਛੱਡੀ ਕਬੂਤਰੀ, ਮੋਟਰਸਾਈਕਲ ਵੀ ਆਪਣੇ ਹਿੱਸੇ ਆਇਆ ਸੀ।
ਹਾਂਜੀ। ਅੱਛਾ, ਇੱਕ ਮੋਟਰਸਾਈਕਲ ਵੀ ਜਿੱਤਿਆ ਸੀ।
ਹਾਂਜੀ।
ਬਹੁਤ ਵਧੀਆ ਬਾਈ। ਬਾਈ ਇੱਕ ਗੱਲ ਆ, ਨੌਲੇਜ ਜਿਹੜੀ ਤੁਹਾਡੀ ਆ ਸਾਰੀ ਦੁਨੀਆ ਜਾਣਦੀ ਆ ਕਿ ਬਾਈ ਉਹਨਾਂ ਨੂੰ ਨੌਲੇਜ ਬਹੁਤ ਜ਼ਿਆਦੀ ਆ। ਤੇ ਬਾਈ ਆ ਕਬੂਤਰ ਵੀ ਦੇਖੋ, ਆ ਜਿਹੜੇ ਵਿੱਚ ਬਾਈ ਆਪਾਂ ਲਾਲ ਚੀਨੇ ਪਾਏ ਆ, ਇਹ ਕਿਹੜਿਆਂ ਚੋਂ ਆ ਕਬੂਤਰੀ ਬਾਈ?
ਇਹ ਬਈ ਨਾਮਦੇਵ ਹੈ ਮੁੰਡਾ ਬੇਗੇ ਤੋਂ, ਉਹਨੇ ਆਪਾਂ ਨੂੰ ਕਬੂਤਰੀ ਗਿਫਟ ਕਰੀ ਹੈ।
ਅੱਛਾ,
ਇਹ ਹੈ ਇੱਕ ਬਾਹਰ ਫਿਰਦੀ ਹੈ।
ਠੀਕ ਆ।
ਹਾਂਜੀ, ਆਹ ਪੱਠੀ ਹੈ ਜੀ, ਹਜੇ ਲਾਈ ਨਹੀਂ, ਇਹ ਤਾਂ ਉਹੀ ਖੁੱਲੀ ਫਿਰਦੀ ਹੈ।
ਇਹ ਇਸ ਸਾਲ ਹੀ ਲਿਆਂਦੇ ਨੇ? ਠੀਕ ਆ, ਸਹੀ ਆ। ਤੇ
ਆਹ ਸੇਖੂ ਜਿੱਤਿਆ ਸੀ ਦੋ ਹਜ਼ਾਰ ਤੇਈ ਚ, ਬਾਹਲਾ ਉੱਡਿਆ ਸੀ, ਦੋ ਘੰਟੇ ਦੇ ਵਿੱਚ ਪਾਈ ਸੀ।
ਚਿੱਟੀਆਂ ਦਾ ਇਹ ਆਪਣੀ ਬਰੀਡ ਦਾ ਹਨਾ।
ਹਾਂਜੀ, ਇਹ ਇਹਦੀ ਮਾਂ ਗਾਂ ਉਧਰ ਸੰਜੂ ਨੇ ਛੱਡੀ ਸੀ ਰੱਜੀ ਵਾਲੇ, ਦੋ ਤਿੰਨ ਬਾਜ਼ੀਆਂ ਉਹ ਜਿੱਤੀ ਸੀ।
ਆ ਜਿਹੜੇ ਤਿੰਨ ਚਾਰ ਲਾਲ ਚੀਨੇ ਆ ਫਿਰਦੇ ਆ ਜੀ,
ਇਹਦੀ ਮਾਂ ਬਾਈ ਦੋ ਹਜ਼ਾਰ ਉੱਨੀ ਚ ਜਿੱਤੀ ਸੀ, ਦੋ ਸਵਾ ਦੋ ਘੰਟੇ ਇਕੱਲੀ ਉੱਡੀ ਸੀ।
ਜਿਹਦੇ ਆ ਮੋਢੇ ਤੇ ਲੱਗੀ ਕਲਫ
ਇਹ ਨਾਰਾ ਤੋਂ ਜੀ, ਇਹਦੀ ਮਾਂ ਦਾਖੇ ਜਿੱਤੀ ਸੀ।
ਦਾਖੇ।
ਹਾਂਜੀ,
ਇਹ ਕਿਹੜੇ ਕਬੂਤਰ ਨੇ ਲਾਲ ਚੀਨੇ?
ਇਹ ਬਈ ਆਪਣੇ ਘਰ ਦੇ ਹੀ ਹੈ ਜੀ, ਇਹਨਾਂ ਦਾ ਪਿਛੋਕੜ ਜਿਹੜਾ ਜਮਾ ਜੜ ਸੀ ਉਹ ਬੇਗੇ ਤੋਂ ਆਈ ਸੀ।
ਉਹ ਵੇਗੇ ਤੋਂ ਆਏ ਸੀ।
ਬੇਗੇ ਤੋਂ ਬਈ ਮੈਂ ਤੁਹਾਨੂੰ ਹੋਰ ਗੱਲ ਦੱਸ ਦਿੰਦਾ, ਲੋਕ ਐਵੇਂ ਇੱਥੇ ਗੱਪ ਮਾਰੀ ਜਾਂਦੇ ਆ।
ਹਾਂਜੀ,
ਇਹ ਕਬੂਤਰ ਸਾਡੇ ਕੋਲੇ ਆਏ ਸੀ ਸੀਰੇ ਤੋਂ।
ਸੀਰੇ ਤੋਂ।
ਹਾਂਜੀ, ਇੱਕ ਕਬੂਤਰ ਆਇਆ ਸੀ ਬੂਟੇ ਅੰਕਲ ਤੋਂ ਤੇ ਇੱਕ ਆਇਆ ਸੀਗਾ ਆਪਣੇ ਬਾਈ ਭੁੰਡੇ ਤੋਂ।
ਠੀਕ ਆ, ਬਾਈ ਭੁੰਡੇ ਤੋਂ, ਬੇਗੇ ਤੋਂ।
ਹਾਂ, ਇਹ ਤਿੰਨ ਕਬੂਤਰਾਂ ਦਾ ਦੇਣ ਲੈਣਾ, ਨਾ ਤਾਂ ਆਪਾਂ ਕਦੇ ਮੁਖਤਿਆਰ ਕੇ ਘਰੇ ਗਏ ਆ ਜੀ, ਨਾ ਆਪਾਂ ਉਹਨਾਂ ਤੋਂ ਕਬੂਤਰ ਲਿਆਂਦਾ।
ਠੀਕ ਆ ਜੀ।
ਆਪਣੇ ਕੋਲੇ ਜਿੰਨਾ ਬੰਦਿਆਂ ਤੋਂ ਆਏ ਸੀ, ਉਹ ਉਹ ਇਹਨਾਂ ਤੋਂ ਬੰਦਿਆਂ ਤੋਂ ਆਏ ਸੀ, ਹੀਰੇ ਕੋਲੇ ਕਿਹਦੇ ਤੋਂ ਆਏ ਸੀ ਉਹ ਨਹੀਂ ਆਪਾਂ ਨੂੰ ਪਤਾ ਜੀ।
ਠੀਕ ਆ ਜੀ, ਸਹੀ ਆ, ਬਹੁਤ ਵਧੀਆ। ਲਾਲ ਚੀਨੀਆਂ ਸ਼ਾਇਦ ਪੁਰਾਣੇ ਹੀ ਆ। ਤੇ ਜਿਹੜਾ ਚਿੱਟੀਆਂ ਵਾਲਾ ਆ ਜ਼ਿਕਰ ਹੈ, ਚਿੱਟੀਆਂ ਵਾਲਾ ਦੱਸੋ, ਚਿੱਟੀਆਂ ਵਾਲਿਆਂ ਦਾ ਕੀ ਹਿਸਾਬ ਕਿਤਾਬ ਹੈ ਜਿਹੜੇ
ਉਹ ਬਾਹਰ ਆਏ ਜਿਹੜੇ ਵੱਡੇ ਕਬੂਤਰ ਨੇ, ਉਹ ਇੱਧਰ ਆਏ।
ਉਹ ਇੱਧਰ ਬਾਈ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ, ਇੱਕ ਕਬੂਤਰੀ ਬੈਠੀ ਆ। ਆਹ ਦੇਖੋ, ਅੰਡੇ ਰੱਖੇ ਹੋਏ ਆ ਇਹਦੇ।
ਇਹ ਭੁੱਲਰ ਵਾਲੇ ਜਿੱਤੀ ਸੀ ਜੀ ਪਿਛਲੇ ਸਾਲ।
ਭੁੱਲਰ ਵਾਲੇ। ਅੱਖਾਂ ਦੇਖ ਲਓ ਕਬੂਤਰੀ ਦੀਆਂ ਤੇ ਪਰ।
ਅਠਵੰਜਾ ਕਬੂਤਰ ਉੱਡੇ ਸੀ ਬਾਈ।
ਹਾਂਜੀ ਹਾਂਜੀ,
ਅਠਵੰਜਾ। ਤਿੰਨ ਦੋ ਕਬੂਤਰਾਂ ਨੇ ਟਾਈਮ ਕਰਿਆ ਸੀ ਤੇ ਇਹ ਰਾਤ ਨੂੰ ਬੈਠੀ ਨਹੀਂ ਸੀ ਤੇ ਦੂਜੇ ਦਿਨ ਵੀ ਡੇਢ ਵਜੇ ਬੈਠੀ ਸੀ,
ਸਹੀ ਆ। ਦੂਜੇ ਦਿਨ ਫੇਰ ਡੇਢ ਵਜੇ ਬੈਠੀ ਸੀਗੀ।
ਸਵਾ ਪੰਜ ਵਜੇ ਉੱਠ ਖੜੀ ਸੀ।
ਸਹੀ ਆ, ਬਹੁਤ ਵਧੀਆ ਬਾਈ।
ਇਹ ਦੂਜੇ ਦਿਨ ਫੜ ਕੇ ਲਿਆਂਦੇ।
ਤੇ ਆਹ ਟੋਕਰੀਆਂ ਵਾਲਾ ਸਿਸਟਮ ਇਸੇ ਸਾਲ ਹੀ ਕੀਤਾ ਲੱਗਦਾ ਬਾਈ?
ਆਹ ਖੁੱਡੇ ਹੀ ਹੁਣੇ ਪਏ ਆ ਬਾਈ, ਨਵੇਂ ਖੁੱਡੇ।
ਅੱਛਾ, ਇਹ ਵੱਡੇ ਕਮਰੇ ਟਾਈਪ ਬਣਾ ਦਿੱਤੇ ਆ।
ਹਾਂਜੀ, ਇਹ ਬਾਹਰ ਆ।
ਇੱਕ ਚੀਜ਼ ਵਧੀਆ ਕੀਤੀ ਵੀ ਉੱਪਰ ਇਹਨਾਂ ਦੇ ਬੈਠਣ ਲਈ ਕੁਝ ਛੱਡਿਆ ਨਹੀਂ ਤੁਸੀਂ।
ਹਾਂਜੀ, ਫਿਰ ਥੱਲੇ ਬਹਿੰਦੇ ਆ, ਨਹੀਂ ਤਾਂ ਉੱਤੇ ਬੈਠੇ ਰਹਿੰਦੇ ਆ।
ਹਾਂ, ਆਹ ਚੀਜ਼ ਵਧੀਆ ਆ। ਤੇ ਆਹ ਟੋਕਰੀਆਂ ਦੇ ਵਿੱਚ ਅੰਡੇ ਵੀ ਜਿਹੜੇ ਆ ਵਧੀਆ ਤਰੀਕੇ ਦੇ ਨਾਲ ਰੱਖਣਗੇ।
ਜਿਹੜੇ ਤੁਸੀਂ ਚਿੱਟੀਆਂ ਵਾਲੇ ਪੁੱਛਦੇ ਆ, ਉਹ ਆ।
ਆ ਆ ਬਾਈ ਦੇ ਚਿੱਟੀਆਂ ਵਾਲੇ ਜਿਹੜੇ ਪੁਰਾਣੇ ਕਬੂਤਰ ਆ ਬਾਈ, ਤੁਹਾਨੂੰ ਸ਼ੌਂਕ ਕਰਾ ਦਈਏ। ਇਹਨਾਂ ਦੇ ਲਾਲ ਛੁੱਟ ਜ਼ਰੂਰ ਹੁੰਦੇ ਮਾੜੇ ਮਾੜੇ ਧੌਣ ਤੇ।
ਨਹੀਂ, ਕੋਈ ਜ਼ਰੂਰੀ ਨਹੀਂ ਬਾਈ, ਇਹ ਚਿੱਟੇ ਵੀ ਕੱਢ ਦਿੰਦੇ ਆ।
ਹਾਂ, ਠੀਕ ਆ। ਆਹ ਦੇਖੋ, ਇਹ ਬੰਦ ਪੂਛਾਂ ਦੇ ਨੇ ਤੇ ਪੈਰ ਨੀਲੇ ਜਾਮਣੀ ਬਣਦੇ ਗਏ ਜਾਣਦੇ ਇਹਦੇ ਆ। ਜਿੱਦਾਂ ਜਿੱਦਾਂ ਉਮਰ ਵੱਧਦੀ ਇਹਨਾਂ ਦੇ ਪੈਰ ਹੋਰ ਨੀਲੇ ਹੁੰਦੇ ਹਨਾ ਬਾਈ?
ਹਾਂਜੀ ਹਾਂਜੀ।
ਬਹੁਤ ਵਧੀਆ ਬਾਈ, ਸਹੀ ਆ।
ਆਹ ਕਬੂਤਰੀ ਲੱਗੀ ਆ ਦੂਜੀ, ਆਹ ਵੀ ਇਹਦਾ ਹੀ ਪੁੱਤ।
ਅੱਛਾ, ਉਹ ਵੱਡਾ ਹੀ ਮੇਨ ਹਨਾ।
ਹਾਂਜੀ, ਇਹ ਉਹਦਾ ਪੁੱਤ।
ਇਹ ਦੇਖੋ ਬਾਈ, ਦੁੱਧ ਚਿੱਟੀਆਂ ਅੱਖਾਂ ਦੇ ਬਾਈ ਹੁਣਾਂ ਦੇ ਕਬੂਤਰ ਨੇ, ਬਹੁਤ ਹੀ ਸੋਹਣੇ ਸੋਹਣੇ। ਤੇ ਨਵੇਂ ਤੋਂ ਨਵਾਂ ਜਿਹੜਾ ਸੈਟਅਪ ਹਰ ਥਾਂ ਤੇ ਜਾਈਦਾ ਦੇਖਣ ਨੂੰ ਮਿਲਦਾ। ਤੇ ਇਹ ਦੀਵਾਰ ਦੇ ਵਿੱਚ ਪੱਕੇ ਹੀ ਹੈਂਗ ਕਰ ਦਿੱਤੇ ਨੇ ਬਾਈ ਹੁਣੇ, ਟੋਕਰੀਆਂ ਸਿਸਟਮ ਥੱਲੇ ਨਹੀਂ ਰੱਖੇ। ਤੇ
ਇਹਦੇ ਕੀੜਾ ਨਹੀਂ ਬਣਦਾ ਬਾਈ, ਉੱਤੇ ਹਵਾ ਕਰਕੇ ਨਾ ਜ਼ਮੀਨ ਨਾਲੋਂ ਕਨੈਕਸ਼ਨ ਟੁੱਟ ਜਾਂਦਾ, ਕੀੜਾ ਨਹੀਂ ਬਣਦਾ, ਬਹੁਤ ਘੱਟ ਬਣਦਾ।
ਹਾਂ, ਠੀਕ ਆ। ਉਹ ਜਿਹੜੀਆਂ ਕਾਲੀਆਂ ਘੋੜੀਆਂ ਜੀਆਂ ਬਣ ਜਾਂਦੀਆਂ, ਉਹ ਨਹੀਂ ਫੇਰ ਬਣਨੀ।
ਉਹ ਵੀ ਘੱਟ ਹੀ ਬਣਨਗੀਆਂ ਬਾਈ ਮੇਰੇ ਹਿਸਾਬ ਨਾਲ ਤਾਂ।
ਸਹੀ ਆ, ਸਹੀ ਆ ਬਾਈ।
ਇਹਦੀ ਐਸ ਕਬੂਤਰ ਕਬੂਤਰੀ ਐਤਕੀ ਆਹ ਕਬੂਤਰ ਦੀ ਐਤਕੀ ਮੈਂ ਦੋ ਵਾਰ ਦੋ ਪੱਠੀਆਂ ਛੱਡੀਆਂ, ਦੋਨੇ ਹੀ ਜਿੱਤੀਆਂ।
ਇਹਦੀਆਂ ਦੋ ਪੱਠੀਆਂ ਬਾਈ ਛੱਡੀਆਂ, ਦੋਵੇਂ ਹੀ ਜਿੱਤੀਆਂ ਨੇ। ਚਿੱਟੀਆਂ ਅੱਖਾਂ ਦਾ ਇਹ ਵੀ ਪੰਛੀ ਆ ਪਰਿੰਦਾ।
ਹਾਂ ਬਈ, ਇੱਕ ਤਾਂ ਇਹਦੀ ਜਿੱਤੀ ਹੈ ਜੀ ਚੌਂਕੇ, ਇੱਕ ਇੱਥੇ ਸਰਤੇ ਖੇੜੇ,
ਹਾਂਜੀ, ਸਹੀ ਆ,
ਤੇ ਇਹ ਵੀ ਉਹੀ ਉਹਨਾਂ ਕਬੂਤਰਾਂ ਚੋਂ ਹੀ ਆ।
ਸਹੀ ਆ। ਪੈਰ ਇਹਦੇ ਵੀ ਪੂਰੇ ਨੀਲੇ ਆ, ਜਾਮਣੀ ਬਾਈ।
ਬਈ ਆਪਣੇ ਜਿਹੜੇ ਘਰੇ ਵੀ ਕਬੂਤਰ ਹੈਗੇ ਸ਼ਾਮ ਤੱਕ ਚੱਲ ਜਾਂਦੇ ਆ ਆਰਾਮ ਨਾਲ, ਹਨਾ? ਇਹ
ਬਈ ਇਹ ਘਰੇ ਵੀ ਬਹੁਤ ਉੱਡਦੇ ਆ, ਬਾਹਰ ਵੀ ਬਹੁਤ ਉੱਡਦੇ ਆ, ਜਾਂਦੇ ਵੀ ਨਹੀਂ।
ਇਹ ਖੱਟੀਆਂ ਦੀ ਆ ਕਬੂਤਰੀ?
ਹਾਂ ਬਾਈ, ਇਹ ਵੀ ਘਰੋਂ ਹੀ ਆ ਬਾਈ ਕਬੂਤਰ।
ਇਹ ਕਿਹੜਿਆਂ ਚੋਂ ਆ? ਨਹੀਂ, ਪਹਿਲਾਂ ਤੇ ਆਪਣੇ ਕੋਲ ਜ਼ਿਆਦਾ ਚਿੱਟੀਆਂ ਦੇ ਹੀ ਗਏ ਸੀ।
ਨਹੀਂ ਬਾਈ, ਸੀਗੇ ਖੱਟੀਆਂ ਦੇ, ਹੁਣ ਉਹ ਕਬੂਤਰ ਬੈਠਾ ਲਾਲ ਜੀ ਨਾਲ।
ਅੱਛਾ, ਠੀਕ ਆ।
ਇਹ ਹੁਣ ਘੱਟੋ ਘੱਟ ਇਹਦੇ ਹੁਣ ਬਹੁਤ ਬੱਚੇ ਆ। ਹੁਣ ਇਹਦਾ ਇੱਕ ਪਾਸਾ ਖੱਟੀਆਂ ਦਾ, ਇੱਕ
ਅੱਛਾ, ਨਸਲਾਂ ਮਤਲਬ ਮੈਂ ਦੇਖਿਆ ਦੋ ਤਿੰਨ ਹੀ ਆ ਤੁਹਾਡੇ ਕੋਲ, ਜ਼ਿਆਦਾ ਨਹੀਂ ਆ।
ਉਹੀ ਕਬੂਤਰ ਹੈ ਜੀ।
ਉਹੀ ਘੁੰਮਦੇ ਆ। ਹੈਂ,
ਹਾਂਜੀ ਹਾਂਜੀ
ਆਹ ਪੁਰਾਣਾ ਵੱਡਾ ਇਹ ਹੈ ਜੀ ਬਾਈ ਦਾ ਪੁਰਾਣਾ ਵੱਡਾ ਕਬੂਤਰ, ਖੱਟੀਆਂ
ਹਾਂਜੀ। ਇਹਦਾ ਇਹਦਾ ਸਗਾ ਭਰਾ ਉੱਡਿਆ ਸੀ ਜੀ ਗਦਰਾਣੇ।
ਗਦਰਾਣੇ।
ਹਾਂ, ਦੋ ਵਜੇ ਬਾਜੀ ਨਿਬੜ ਗਈ ਸੀ ਤੇ ਤਿੰਨ ਵਜੇ ਬੈਠਾ ਸੀ ਜੀ, ਬਾਹਲੀ ਗਰਮੀ ਸੀ।
ਠੀਕ ਆ ਜੀ, ਸਹੀ ਆ।
ਤਾਂ ਬਜ਼ੁਰਗ ਹੋ ਰਿਹਾ ਕਬੂਤਰ ਇਹ ਤਾਂ।
ਤੁਹਾਡੇ ਏਰੀਏ 'ਚ ਵੈਸੇ ਵੀ ਜਿਹੜਾ ਹੈਗਾ ਆ, ਮਤਲਬ ਗਰਮੀ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ, ਟੈਂਪਰੇਚਰ ਹਾਈ ਹੁੰਦਾ ਅਦਰ ਏਰੀਏ ਦੇ ਨਾਲੋਂ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਹਾਈ ਹੈ।
ਇਹਨਾਂ 'ਚ ਸਾਰੀਆਂ 'ਚ ਹੀ ਮਿੱਟੀ ਪਾਈ ਆ ਭਾਜੀ ਆਪਾਂ ਥੋੜ੍ਹੀ ਥੋੜ੍ਹੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਬਹੁਤ ਵਧੀਆ। ਇਹ ਜਿੱਦਾਂ ਹੁਣ ਟੋਕਰੀਆਂ ਦੇ ਵਿੱਚ ਬਹੁਤ ਭਰਾਵਾਂ ਦੇ ਜਿਹੜੇ ਆਂਡੇ ਬਾਈ ਖਰਾਬ ਹੋ ਗਏ ਆ, ਇਸ ਟਾਈਮ ਦੱਸਣ ਦੇ ਨੇ ਕਿ ਆਂਡਿਆਂ ਦੇ ਵਿੱਚ ਹੀ ਬੱਚੇ ਮਰ ਗਏ, ਉਹਦਾ ਵੱਡਾ ਕੀ ਕਾਰਨ ਹੈ ਜੀ?
ਬਈ ਇਹ ਜ਼ਰੂਰੀ ਨਹੀਂ ਟੋਕਰੀਆਂ 'ਚ ਮਰਦੇ, ਵੈਸੇ ਵੀ ਤਾਂ ਮਰ ਜਾਂਦੇ।
ਨਹੀਂ ਨਹੀਂ, ਮਤਲਬ ਵੈਸੇ ਹੀ ਮੈਂ ਕਿਹਾ ਖੁੱਡਿਆਂ 'ਚ ਮਰ ਗਏ, ਮਤਲਬ ਉਹਨਾਂ ਦੇ ਕਿਤੇ ਵੀ।
ਮੌਸਮ ਜਦੋਂ ਬਦਲਦਾ ਨਾ ਜੀ, ਜਿਵੇਂ ਦਿਨੇ ਬਹੁਤ ਜ਼ਿਆਦਾ ਗਰਮੀ ਹੋ ਗਈ, ਸ਼ਾਮ ਨੂੰ ਠੰਡਕ ਹੋ ਗਈ, ਗਰਮ ਸਰਦ ਇੱਕਦਮ ਮੌਸਮ ਬਦਲਦਾ ਜਦੋਂ, ਉਹਦੇ ਕਰਕੇ ਵੀ ਬੱਚੇ ਆਂਡਿਆਂ 'ਚ ਬਹੁਤ ਵਾਰੀ ਮਰ ਜਾਂਦੇ।
ਹਾਂਜੀ ਹਾਂਜੀ ਹਾਂਜੀ। ਹੂੰ, ਉਹ ਨਾ ਸਿਲਕਾ ਜਿਹੜਾ ਹਾਰਡ ਹੋ ਜਾਂਦਾ ਹਨਾ।
ਹਾਂਜੀ ਹਾਂਜੀ।
ਕੁਝ ਬੰਦੇ ਕਹਿੰਦੇ ਆ ਵੀ ਇਹਨੂੰ ਜਦੋਂ ਕੱਢਣ ਵਾਲਾ ਹੋਵੇ ਸਿਲਕੇ ਨੂੰ ਪਾਣੀ ਲਾ ਦਿਓ, ਕੱਢ ਦਿੰਦੇ ਆ, ਇਦਾਂ ਵੀ ਹੋ ਜਾਂਦਾ?
ਬਈ ਜਦੋਂ ਆਂਡੇ ਦੇ ਅੰਦਰ ਦਿੱਕਤ ਹੈ ਤੇ ਉਹ ਨਹੀਂ ਨਿਕਲਦਾ ਬਾਈ।
ਹਾਂ, ਨਹੀਂ ਨਿਕਲਦਾ, ਝਿੱਲੀ ਜਿਹੜੀ ਉਹਦੀ ਹਾਰਡ ਹੋ ਜਾਂਦੀ ਆ।
ਹਾਂ ਹਾਂ ਬਾਈ, ਉਹਨੇ ਮਰਨਾ ਹੁੰਦਾ।
ਸਹੀ ਆ, ਉਹ ਹੱਥ ਨਾਲ ਹੀ ਕੱਢ ਕੇ ਬਚੂਗਾ ਜੇ ਕੋਈ ਬਚੂਗਾ, ਪਤਾ ਲੱਗ ਜੂਗਾ ਤਾਂ।
ਹਾਂਜੀ ਹਾਂਜੀ।
ਤੇ ਅੱਗੇ ਬਾਈ ਆਹ ਦੇਖੋ, ਬਾਈ ਹੁਣਾਂ ਨੇ ਖੁਰਾਕ ਜਿਹੜੀ ਪਾ ਰਹੇ ਨੇ, ਮੱਕੀ ਆ, ਕਣਕ ਆ, ਸਰੋਂ ਆ, ਹੋਰ ਬਾਈ ਇਹ ਚ ਕੀ ਸੀ ਮਿਕਸ?
ਇਹ ਬਈ ਇਹਦੇ 'ਚ ਕਈ ਖੁਰਾਕਾਂ ਸੀ, ਸਤਾਰਾਂ ਅਠਾਰਾਂ ਜਾਂ ਦਾਣਾ ਜੇ ਮਿਲੇ ਮਿਲੇ ਸੀ। ਇਹ ਜਿਹੜਾ ਇਹਨਾਂ ਨੂੰ ਵਧੀਆ ਲੱਗਦਾ ਉਹਦਾ ਇਹ ਖਾ ਜਾਂਦੇ ਆ, ਬਾਕੀ ਛੱਡ ਦਿੰਦੇ ਆ।
ਅੱਛਾ, ਠੀਕ ਆ। ਇਹ ਮਿਕਸ ਦਾਣਾ ਬਣਾਇਆ ਕਿ ਜਾਂ ਲਿਆਂਦਾ ਆਪਾਂ?
ਇਹ ਆ ਇੱਕ ਨਾ ਬਈ ਅਸੀਂ ਗੱਟਾ ਮੰਗਾ ਲੈਂਦੇ ਹਾਂ ਕੁਨਾਲ ਤੋਂ, ਐਨੀਮਲ ਪਲੈਨਟ ਵਾਲੇ ਤੋਂ, ਤੇ ਬਾਕੀ ਅਸੀਂ ਸਰੋਂ ਬਹੁਤ ਪਾ ਦਿੰਦੇ ਹਾਂ ਵਿੱਚ, ਸਰੋਂ ਪਾ ਦਿੰਦੇ ਹਾਂ ਤੇ ਮਾੜੀਆਂ ਮੋਟੀਆਂ ਚੀਜ਼ਾਂ ਹੋਰ ਪਾ ਦਿੰਦੇ ਹਾਂ ਜਿਨ੍ਹਾਂ ਦੀ ਸਾਨੂੰ ਘਾਟ ਲੱਗਦੀ ਹੈ।
ਠੀਕ ਆ, ਠੀਕ ਆ, ਮਿਕਸ ਕਰਕੇ, ਸਹੀ ਆ,
ਸਰੋਂ ਕਣਕ ਆਪਣੀ ਘਰ ਦੀ ਹੁੰਦੀ, ਅਸੀਂ ਵੱਧ ਪਾ ਦਿੰਦੇ ਹਾਂ। ਉਹ ਕੱਲੀ ਪਾਈ ਦਾ ਵੀ ਨੁਕਸਾਨ ਆ ਬਈ, ਕਬੂਤਰ ਬਾਹਲੇ ਨਜਾਇਜ਼ ਭਾਰੇ ਤੇ ਬੋਝਲ ਹੋ ਜਾਂਦੇ।
ਬਿਲਕੁਲ, ਤਗੜੇ ਜ਼ਿਆਦਾ ਹੋ ਜਾਂਦੇ ਆ ਫਿਰ
ਹਾਂ, ਬੋਝਲ ਜ਼ਿਆਦਾ ਹੋ ਜਾਂਦੇ।
ਉਹਦੇ ਨਾਲ ਕਬੂਤਰ ਦੇ ਅੰਦਰਲੇ ਜਿੰਨੇ ਵੀ ਘਾਟਾਂ ਪੂਰੀਆਂ ਹੋ ਜਾਂਦੀਆਂ।
ਹਾਂ, ਆਹ ਟਰੈਕਟਰ ਵਾਲੇ ਦੇ ਉਹ ਹੈ ਦਾਦਾ ਦਾਦੀ ਹਾਂ ਬੈਠੇ।
ਸਹੀ ਹੈ, ਸਹੀ ਹੈ ਜੀ। ਉਹ ਉੱਪਰ ਬੈਠੇ ਜਿਹੜੇ ਪਹਿਲੇ ਖਾਨੇ 'ਚ, ਆਹ ਲਓ ਜੀ, ਜਿਹੜਾ ਟਰੈਕਟਰ ਜਿੱਤਿਆ ਉਹਦੇ ਦਾਦਾ ਦਾਦੀ ਆਹ ਬੈਠੇ ਨੇ ਉੱਪਰ।
ਹਾਂਜੀ ਹਾਂਜੀ।
ਬਹੁਤ ਹੀ ਸੋਹਣੇ ਸੋਹਣੇ ਪੰਛੀ ਨੇ ਬਾਈ। ਤੁਹਾਨੂੰ ਮੈਂ ਨਾ ਨੇੜੇ ਤੋਂ ਕੁਝ ਪੰਛੀ ਦਿਖਾਨਾ ਜ਼ੂਮ ਕਰਕੇ। ਹੁਣ ਆਹ ਕਰ ਲਓ ਮੇਰੇ ਵੀਰ ਸ਼ੌਂਕ, ਕਿਉਂਕਿ ਸ਼ੌਂਕ
ਆਹ ਕਬੂਤਰ ਵੀ ਆਪਣਾ ਬਹੁਤ ਜ਼ਿਆਦਾ ਖਾਸ ਪਿਓਰ ਕਬੂਤਰ।
ਆਹ ਜਿਹੜਾ ਲਾਲ ਸਰਾ,
ਹਾਂ, ਬਹੁਤ ਜ਼ਿਆਦਾ ਪਿਓਰ ਕਬੂਤਰ।
ਇਹ ਪਿਓਰਟੀ ਵਿੱਚ ਪੁਰਾਣਾ ਜਿਹੜੇ ਨਸਲ ਬਾਈ ਹੁਣੀ ਪਿਓਰ ਕਰ ਲੈਂਦੇ
ਆਹ ਕਬੂਤਰ ਜਿਵੇਂ ਤੁਸੀਂ ਪੁੱਛਦੇ ਨਾ ਘਰੇ, ਆਹ ਕਬੂਤਰ ਘਰੇ ਵੀ ਰਾਤ ਪਾ ਦਿੰਦਾ ਸੀ।
ਗਰਮੀ 'ਚ ਵੀ।
ਇਹ ਜੀ ਮੇਰੇ ਯਾਦ ਆ, ਇੱਕ ਦਿਨ ਬਾਜੀ ਖਤਮ ਹੁੰਦੀ ਆ ਚਾਰ ਵੱਜ ਕੇ ਚਾਰ ਮਿੰਟਾਂ ਤੇ ਸਰਸੇ ਕਲੱਬ ਦੀ, ਤੇ ਇਹ ਸੱਤ ਛਿਆਲੀ ਤੇ ਘਰੇ ਬੈਠਾ।
ਠੀਕ ਹੈ, ਸੱਤ ਛਿਆਲੀ ਤੇ ਘਰੇ ਹੀ ਬੈਠਾ। ਇਹ ਮੁੱਚਦੇ ਨਹੀਂ,
ਇਹਨੂੰ ਕੁਛ ਹੀ ਨਹੀਂ ਹੁੰਦਾ ਬਈ, ਡਲੇ ਵਰਗਾ ਇਹ।
ਬਲੱਡ ਹੀ ਇਦਾਂ ਦਾ ਇਹਨਾਂ ਦਾ।
ਇਹਦੀ ਮਾਂ ਵੀ ਜਿੱਤੀ ਸੀ ਬਈ ਤਿੰਨ ਘੰਟੇ ਵਿੱਚ ਪਾ ਕੇ, ਉਹ ਵੀ ਦਿਖਾਉਣਾ ਤੁਹਾਨੂੰ।
ਆਹ ਦੇਖ ਲਓ ਬਾਈ, ਆਹ ਆ ਬਾਈ ਸ਼ੌਂਕ ਕਰ ਰਹੇ ਹੋ ਬਾਈ yaad mithri ਦੇ ਕਬੂਤਰਾਂ ਦਾ ਤੁਸੀਂ, ਤੇ ਕੱਲੇ ਕੱਲੇ ਕਬੂਤਰ ਬਾਰੇ ਤੁਹਾਨੂੰ ਆਪਾਂ ਜਾਣਕਾਰੀ ਵੀ ਦੇ ਰਹੇ ਹਾਂ ਤੇ ਦਿਖਾ ਵੀ ਰਹੇ ਹਾਂ, ਨਾਲੋਂ ਨਾਲ ਕਰ ਰਹੇ ਹਾਂ ਗੱਲਬਾਤ। ਬਹੁਤ ਸੋਹਣਾ ਬਾਈ,
ਆਹੋ ਹੀ ਲਾਏ ਆ ਬਾਈ ਇਹਨੇ ਉੱਡਣ ਵਾਲੇ।
ਰਿਕਾਰਡ ਹੀ ਕੱਢਿਆ ਬਾਈ ਇਹ ਕਬੂਤਰ ਨੇ। ਗਰਮੀ 'ਚ ਲੋਆਂ ਦੀ ਗੱਲ ਹੈ ਇਹ, ਇਹਨੇ ਆਮ ਟੈਂਪਰੇਚਰ 'ਚ ਨਹੀਂ, ਫੁੱਲ ਟੈਂਪਰੇਚਰ ਹਾਈ ਟੈਂਪਰੇਚਰ 'ਚ। ਚਾਰ ਵਜੇ ਬਾਜੀ ਮੁੱਕਦੀ, ਸਾਢੇ ਚਾਰ ਤੇ ਸੱਤ ਵਜੇ ਜਿਹੜਾ ਘਰੇ ਬੈਠਦਾ ਕਬੂਤਰ।
ਇਹਦਾ ਮਾਂ ਪਿਓ ਵੀ ਦਿਖਾਉਣਾ ਜੀ।
ਮੇਨ ਚੀਜ਼ ਹੋਣੀ ਚਾਹੀਦੀ ਹੈ ਬਈ ਕਬੂਤਰ ਜਦੋਂ ਆ ਕੇ ਬੈਠੇ, ਪੈਰਾਂ ਤੇ ਬੈਠੇ।
ਬਾਹਰ ਕਰਕੇ ਦੇਖ ਲਓ ਜੀ ਮਾਂ।
ਪੂਰੀ ਇੱਥੇ ਕਲੈਰਿਟੀ ਹੈ ਜੀ।
ਆਹ ਇਹਦੀ ਮਾਂ ਹੈ,
ਚਿੱਟੀਆਂ ਅੱਖਾਂ ਦੀ ਆ ਮਾਂ ਆ ਉਸ ਕਬੂਤਰ ਦੀ ਜਿਹੜਾ ਪਹਿਲਾਂ ਤੁਹਾਨੂੰ ਬਾਈ ਜੀ ਦਿਖਾਇਆ ਆਪਾਂ।
ਇਹ ਉਹਦਾ ਪਿਓ ਹੈ।
ਆ ਇਹਦਾ ਪਿਓ ਆ।
ਇਹ ਟਰੈਕਟਰ ਵਾਲੇ ਦੇ ਵੀ ਨਾਨਾ ਨਾਨੀ ਹੈ, ਰੱਤੀ ਇਹਨਾਂ ਦੀ ਹੈ।
ਅੱਛਾ, ਬਲੱਡ ਇਹਨਾਂ ਵਿੱਚ ਹੀ ਆ ਉਹਨਾਂ ਦਾ, ਟਰੈਕਟਰ ਨਾਨਾ ਨਾਨੀ ਉਹਦੇ।
ਹਾਂ, ਇਹ ਰੱਤੀ ਦੇ ਮਾਂ ਬਾਪ ਹੈ।
ਰੱਤੀ ਦੇ ਮਾਂ, ਇਹਨਾਂ ਨੇ ਰੱਤੀ ਕੱਢੀ ਸੀ।
ਹਾਂ, ਇਹਨਾਂ ਰੱਤੀ ਦਾ।
ਆਹ ਕਬੂਤਰ ਆ ਬਈ ਜਿਹਨਾਂ ਨੇ ਰੱਤੀ ਕੱਢ ਦਿੱਤੀ ਸੀ ਲਾਲ ਚੀਨੇ, ਕਹਿੰਦੇ ਆ ਨਾ ਰੱਤੇ ਕੱਢ ਦਿੰਦੇ ਆ, ਇਹਨਾਂ ਨੇ ਕੱਢਿਆ ਹੋਇਆ ਰੱਤਾ, ਰੱਤੀ ਕਬੂਤਰੀ। ਤੇ ਜ਼ਿਆਦਾ ਲਾਲ ਚੀਨੇ ਵੀ ਕੱਢਦੇ ਹੋਣਗੇ,
ਇਹ ਬਸ ਇੱਕ ਤਾਂ ਚਿੱਟਾ ਹੁੰਦਾ, ਇੱਕ ਲਾਲ ਚੀਨਾ ਹੁੰਦਾ।
ਇੱਕ ਚਿੱਟਾ ਇੱਕ ਲਾਲ ਚੀਨਾ, ਰੱਤਾ ਕਦੇ ਕਿਤੇ।
ਰੱਤੇ ਇਹਨਾਂ ਨੇ ਦੋ ਹੀ ਕੱਢੇ ਆ, ਉਹ ਦਿਖਾਈ ਹੈ ਤੇ ਰੱਤਾ ਫੜ ਕੇ ਉਹ ਰੋਕ ਲਏ।
ਠੀਕ ਹੈ ਜੀ, ਤੇ ਉਹ ਆਪਾਂ ਰੋਕ ਲਏ ਦੋਨੇ।
ਆਹ ਕਬੂਤਰ ਕਬੂਤਰੀ ਦੀ ਵਜ੍ਹਾ ਤਾਂ ਵੀ ਬਹੁਤ ਜ਼ਿਆਦਾ ਚੰਗੀ, ਬਹੁਤ ਜ਼ਿਆਦਾ ਭੈੜੀ ਹੈ, ਰਾਤਾਂ ਹੀ ਪਾਉਂਦੇ ਰਹੇ ਦੋਨੇ, ਨਰ ਵੀ ਤਾਂ ਮਦੀਨ।
ਅੱਛਾ, ਇਹ ਆਪਾਂ ਘਰੇ ਕਢਾਈ ਸੀ ਇਹਦੀ।
ਹਾਂ ਬਈ, ਇਹ ਘਰੇ ਆ ਆਪਣੇ, ਬਾਜੀ ਜਿੱਤੇ ਹੋਏ ਆ ਦੋਨੇ ਇਹ।
ਸਹੀ ਹੈ, ਸਹੀ ਹੈ ਜੀ।
ਤਾਂ ਇਹਨਾਂ ਦੀ ਲਾਲ ਹੋਰ ਵੀ ਕਈ ਬਾਜ਼ੀਆਂ ਜਿੱਤੇ ਇਹ, ਇਹ ਕਿਹੜਾ ਪਹਿਲਾਂ ਜਿੱਤੇ ਆ।
ਹੂੰ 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 ਆਹ ਲਓ ਜੀ, ਬਾਈ ਹੁਣਾਂ ਨੇ ਫੜ ਲਿਆ ਨਰਨ। ਆਹ ਦੇਖੋ, ਅੱਖ 'ਚ ਥੋੜਾ ਜਿਹਾ ਟੀਰ ਪੈਂਦਾ ਦੋਨੇ ਸਾਈਡ ਹੀ। ਆਹ ਦੇਖ ਸਕਦੇ ਹੋ ਤੁਸੀਂ, ਚਿੱਟੀਆਂ ਸਾਫ਼ ਅੱਖਾਂ ਤੇ ਪਰ ਵੀ ਦੇਖਣ ਵਾਲੇ ਆ ਬਾਈ, ਬਹੁਤ ਹੀ ਸੋਹਣੇ, ਸ਼ਾਨਦਾਰ, ਲਾਜਵਾਬ, ਬਹੁਤ ਵਧੀਆ।
ਆਹ ਰੱਤਾ ਕੱਢਿਆ ਸੀ ਉਹ ਜੋੜੇ ਨੇ, ਉਹ ਰੱਤੀ ਵੀ ਦਿਖਾ ਦੇ। ਆਹ ਰੱਤਾ ਉਸੇ ਜੋੜੇ ਦਾ,
ਇਹ ਲਓ ਬਾਈ।
ਇਹ ਉੱਡਿਆ ਨਹੀਂ ਹੋਇਆ ਬਾਈ। ਇਹ ਤਿੰਨ ਚਾਰ ਸਾਲਾਂ ਦਾ ਹੋ ਗਿਆ, ਪਹਿਲੀ ਵਾਰੀ ਜੋੜਾ ਲਾਇਆ ਇਹਨੇ।
ਅੱਛਾ, ਇਹ ਠੀਕ ਆ, ਰੋਕ ਕੇ ਰੱਖਿਆ ਸੀ ਆਪਾਂ।
ਬਸ ਬੈਠਾ ਸੀ ਬਾਈ, ਜੋੜਾ ਹੀ ਨਹੀਂ ਲਾਇਆ ਉਹਦਾ, ਹੁਣ ਲਾ।
ਬਹੁਤ ਵਧੀਆ ਬਾਈ, ਸ਼ਾਨਦਾਰ ਕਬੂਤਰ ਆ।
ਬਹੁਤ ਵਧੀਆ ਵੀਰੇ।
ਓਏ ਲੀਰ, ਇੱਕ ਮਿੰਟ ਰੁਕ ਜਾਓ। ਹਾਂ, ਇਹਦੀ ਭੈਣ ਆ ਉਹ। ਜੱਗੇ ਹੋਰੀ ਆਉਂਦੇ ਆ, ਜੱਗੇ ਨੂੰ ਫੋਨ ਕਰ। ਆ ਇਹਦੀ ਇਹ ਟਰੈਕਟਰ ਵਾਲੀ ਦੀ ਮਾਂ।
ਲਓ ਬਾਈ, ਆ ਖਟੀਆਂ ਦੀ ਆ ਰੱਤੀ।
ਉਹ ਬਾਈ ਦੂਜੀ ਬਾਜੀ ਉੱਡਿਆ ਸੀ ਦਸ ਦਿਨਾਂ ਚ, ਪਹਿਲਾਂ ਵੀ ਅਠਾਨਵੇਂ ਕਬੂਤਰ ਜਿੱਤ ਕੇ ਗਿਆ ਸੀ
ਅੱਛਾ, ਦੂਜੀ ਬਾਈ ਜਿੱਤ ਗਿਆ ਉਹ।
ਦਸ ਦਿਨਾਂ ਚ।
ਸਹੀ ਆ, ਬਹੁਤ ਵਧੀਆ ਬਾਈ ਜੀ। ਛੱਤ ਦੀ ਉਚਾਈ ਵੀ ਜਿਹੜੀ ਆ ਗਿਆਰਾਂ ਬਾਰਾਂ ਫੁੱਟ ਦੇ ਲੱਗ ਗਿਆ ਬਾਈ।
ਤੇਰਾਂ ਫੁੱਟ ਤੇਰਾਂ।
ਤੇਰਾਂ ਫੁੱਟ ਤੇ ਪਾਇਆ ਲੈਂਟਰ, ਤੇਰਾਂ ਫੁੱਟ ਤੇ ਜਿਹੜਾ ਲੈਂਟਰ ਪਾਇਆ ਹੋਇਆ ਇਹਦਾ। ਤੇ ਇੱਕ ਚੀਜ਼ ਆਪਾਂ ਹੁਣ ਖਾਸ ਤੁਹਾਨੂੰ ਦੱਸ ਦਈਏ, ਇਹਦੀ ਦੇਖਣ ਵਾਲੀ ਆ ਜਿਹੜੀ, ਤੁਸੀਂ ਦੇਖ ਲਓ ਵੀ ਵਿੱਚ ਕੋਈ ਵੀ ਡੰਡਾ ਫੱਟੀ ਨਹੀਂ ਬਾਈ ਹੁਣਾਂ ਨੇ ਲਾਇਆ, ਤਾਂ ਜੋ ਕਬੂਤਰ ਆਪਣੇ ਖਾਨਿਆਂ ਤੇ ਟੋਕਰੀਆਂ 'ਚ ਹੀ ਬੈਠਣ, ਨਹੀਂ ਤਾਂ ਕਬੂਤਰ ਉੱਪਰ ਜਾ ਕੇ ਬੈਠੇ ਰਹਿੰਦੇ ਆ। ਇੱਦਾਂ ਬੱਚਿਆਂ ਦੇ ਲਾਗੇ ਰਹਿਣਗੇ ਤੇ ਦੂਸਰਾ ਕਬੂਤਰ ਕਈ ਵਾਰ ਉਹ ਟੋਕਰੀ 'ਚ ਆ ਕੇ ਬੱਚਿਆਂ ਨੂੰ ਮਾਰਨ ਲੱਗ ਜਾਂਦਾ, ਉਹ ਫਿਰ ਮਾਰੂਗਾ ਨਹੀਂ। ਕਾਫੀ ਚੀਜ਼ਾਂ ਜਿਹੜੀਆਂ ਹੁੰਦੀਆਂ ਆ ਮੈਨੇਜ ਜਿਹੜੀਆਂ ਕਰਨੇ ਪੈਂਦੀਆਂ ਆ ਬਾਈ ਜੀ। ਤੇ ਇਹ ਸ਼ੌਂਕ ਫੇਰ ਤੁਹਾਨੂੰ ਦੱਸ ਦਈਏ ਬਾਈ yaad mithri, ਬਹੁਤ ਹੀ ਚੰਗੇ ਚੰਗੇ ਜਿਹੜੇ ਕਬੂਤਰ ਨੇ ਤੁਹਾਨੂੰ ਅੱਜ ਆਪਾਂ ਦਿਖਾ ਰਹੇ ਹਾਂ ਬਾਈ।
ਆ ਛੱਡਿਆ ਬਾਈ। ਆ ਵੀ
ਇਹ ਦੇਖੋ ਬਾਈ, ਇੱਕ ਇੱਕ ਪਰਿੰਦਾ ਜਿਹੜਾ ਦੇਖਣ ਵਾਲਾ। ਬਾਕੀ ਕਿੱਦਾਂ ਦਾ ਲੱਗਾ ਸ਼ੌਂਕ ਮੇਰੇ ਵੀਰ ਜ਼ਰੂਰ ਦੱਸਿਓ।
ਇਹਦੇ ਨਾਲ ਫੜ ਕੇ ਤਾਂ ਛੱਡੇ, ਪਹਿਲਾਂ ਇਹਨੂੰ ਛੱਡਿਆ ਆ ਬੈਠੇ।
ਇੱਧਰ ਵੀ ਸਾਰੇ ਜੋੜੀ ਆ ਬਾਈ ਜੀ ਇਹ ਜਿਹੜੇ ਨੇ।
ਹਾਂਜੀ, ਇਹ ਜੋੜੇ ਆ ਬਈ, ਇਹ ਨਾ ਹੁਣ ਲੇਟ ਹੋ ਗਏ ਬੱਚੇ ਕਢਾਉਣ ਕਨੀ, ਹੁਣੇ ਹੀ ਛੱਡੇ ਆ ਜੋੜੇ।
ਠੀਕ ਆ, ਠੀਕ ਆ,
ਬਾਕੀ ਕਬੂਤਰ ਉਹੀ ਆ ਬਾਈ, ਇਹ ਸਾਰੇ ਸਾਰੇ ਉਹੀ ਕਬੂਤਰ।
ਸਾਰੇ ਉਹੀ ਨੇ ਘੁੰਮ ਫਿਰ ਕੇ। ਬਹੁਤ ਵਧੀਆ ਲੱਗਾ ਸ਼ੌਂਕ। ਇੱਕ ਚੀਜ਼ ਬਾਕੀ ਦੇਖੀ ਆ ਵੀ ਜਿੰਨੀ ਵਾਰ ਵੀ ਆਇਆ ਲਗਭਗ ਕਬੂਤਰ ਉਹੀ ਲਾਲ ਚੀਨੇ ਤੇ ਚਿੱਟੀਆਂ ਦੇ ਜਿਹੜੇ ਉਹੀ ਦੇਖਣ ਨੂੰ ਮਿਲ ਰਹੇ ਆ। ਤੇ ਤੁਸੀਂ ਮਤਲਬ ਬਾਹਰੋਂ ਲਿਆ ਕੇ ਵਿੱਚ ਬਾਹਲੇ ਜਿਹੜੇ ਮੈਨੂੰ ਲੱਗਦਾ ਨਹੀਂ ਵੀ।
ਐਤਕੀ ਲਿਆਂਦੇ ਆ ਬਈ ਥੋੜੇ ਜਿਹੇ ਕਬੂਤਰ, ਕੁਛ ਤਾਂ ਆਪਾਂ ਮੁੱਲ ਲਏ ਆ ਤੇ ਦੋ ਕਬੂਤਰੀਆਂ ਨਾਮ ਦੇ ਅੱਗੇ ਤੋਂ ਲਿਆਂਦੀਆਂ ਤਿੰਨ, ਤੇ ਦੋ ਕਬੂਤਰ ਅਸੀਂ ਕੱਲ ਪਰਸੋਂ ਬਾਈ ਬੱਗੇ ਮੋੜ ਤੋਂ ਲਿਆਂਦੇ ਆ।
ਠੀਕ ਹੈ ਜੀ, ਠੀਕ ਆ, ਠੀਕ ਆ,
ਮਤਲਬ ਐਤਕੀ ਆਏ ਆ ਦਸ ਬਾਰਾਂ ਕਬੂਤਰ, ਉਹ ਲਾਵਾਂਗੇ, ਕੁਛ ਲਾਏ ਆ।
ਠੀਕ ਆ ਜੀ। ਰਿਜ਼ਲਟ ਲੈ ਕੇ ਦੇਖਣਾ ਵੀ ਕੀ ਆਉਂਦਾ।
ਹਾਂਜੀ ਹਾਂਜੀ।
ਸਹੀ ਹੈ, ਸਹੀ ਆ। ਇੱਕ ਇਹ ਬੱਚੇ ਕੱਢੇ ਨੇ ਬਈ ਇਹਨੇ, ਇਹ ਦੇਖੋ ਇਹਦਾ ਛੋਟੇ ਛੋਟੇ ਨੇ। ਇਹ ਦੇਖੋ ਬਾਈ, ਇੱਕ ਚੀਜ਼ ਆ, ਜਿੱਦਾਂ ਇੱਕ ਬੱਚਾ ਨਿੱਕਾ ਆ, ਇੱਕ ਵੱਡਾ ਆ, ਇਹ ਕਵਰ ਹੋ ਜਾਣਗੇ?
ਇਹ ਬਾਈ ਇੱਕ ਬੱਚਾ ਨਾ ਕਿਸੇ ਹੋਰ ਕਬੂਤਰ ਦਾ ਸੀ, ਉਹ ਚੱਕ ਕੇ ਰੱਖਤਾ, ਸਾਂਭਣ ਲੱਗ ਗਏ, ਸੌ ਪਰਸੈਂਟ ਕਵਰ ਹੋ ਜਾਣਗੇ ਬਈ, ਰਲ ਜੂਗਾ।
ਅੱਛਾ, ਹਾਂ ਹਾਂ। ਤੇ ਇੱਕ ਚੀਜ਼ ਹੋਰ ਦੱਸੋ, ਜਿੱਦਾਂ ਇੱਕ ਵਾਰ ਦੋ ਦਿਨ ਬਾਅਦ ਕੱਢਦੀ ਆ ਕਬੂਤਰੀ ਬੱਚਾ, ਕਈ ਵਾਰ ਜਿੱਦਾਂ ਆਂਡੇ ਦੇ ਹਿਸਾਬ ਕਿਤਾਬ ਹੁੰਦਾ ਤੇ ਉਹ ਫਿਰ ਕਈ ਵਾਰ ਕਵਰ ਨਹੀਂ ਹੁੰਦੇ, ਮਰ ਜਾਂਦੇ, ਉਹਨੂੰ ਕਵਰ ਕਰਨ ਵਾਸਤੇ ਕੀ ਦੇ ਦੇਣਾ ਚਾਹੀਦਾ?
ਬਾਈ ਅਸੀਂ ਨਾ ਤਾਂ ਕਦੇ ਕੁਛ ਕਰਿਆ ਜਿੱਦਾਂ ਹੀ ਵਧੀਆ ਹੀ ਪਾਲਦੇ ਆ।
ਹਾਂਜੀ।
ਜਿਹੜਾ ਕੋਈ ਛੋਟਾ ਵੀ ਹੋਊਗਾ ਨਾ, ਉਹ ਬਾਅਦ ਚ ਰਲ ਜਾਂਦਾ ਹੁੰਦਾ ਬਾਈ, ਕੋਈ ਏਡਾ ਮਸਲਾ ਨਹੀਂ ਹੁੰਦਾ।
ਅੱਛਾ,
ਅਸੀਂ ਨਾ ਤਾਂ ਕਦੇ ਆਂਡੇ ਬਦਲਦੇ ਆ।
ਠੀਕ ਆ।
ਜੇ ਹੁਣ ਮੰਨ ਲਓ ਕੋਈ ਮੁਸੀਬਤ ਆ ਗਈ ਤਾਂ ਉਦੋਂ ਗੱਲ ਹੋਰ ਹੈ, ਨਹੀਂ ਤਾਂ ਅਸੀਂ ਨਾ ਆਂਡੇ ਬਦਲੀਏ ਤੇ ਨਾ ਹੀ ਅਸੀਂ
ਹਾਂਜੀ,
ਨਾ ਹੀ ਅਸੀਂ ਕਬੂਤਰ ਮਤਲਬ ਆਂਡੇ ਚੱਕੀਏ ਕਿਸੇ ਦੇ, ਤੇ ਨਾ ਹੀ ਅਸੀਂ ਬੱਚਿਆਂ ਦਾ, ਆਪੇ ਹੀ ਪਲ ਜਾਂਦੇ ਆ ਬਈ।
ਠੀਕ ਆ।
ਜਦੋਂ ਤੁਸੀਂ ਡਾਈਟ ਪਾਓਗੇ ਨਾ, ਕਬੂਤਰੀ ਚੱਕ ਕੇ ਵੇਖ ਲਓ, ਸੱਤ ਅੱਠ ਸਾਲ ਦੀ ਹੈ ਤੇ weight ਤੁਸੀਂ ਆਪ ਚੈੱਕ ਕਰ ਲਓ,
ਠੀਕ ਆ, ਠੀਕ ਆ। ਸਹੀ ਆ। ਹੂੰ, ਪੂਰੀਆਂ ਗੋਲ ਹੋਈਆਂ ਪਈਆਂ।
ਨਾਲੇ ਬੱਚੇ ਪਾਲੀ ਜਾਂਦੇ।
ਇਹਨਾਂ ਨੇ ਅੰਡਿਆਂ ਵਾਲੀ ਥਾਂ ਤੋਂ ਮੈਂ ਦੇਖਿਆ ਤੁਹਾਡੀ ਸਾਰੀਆਂ ਨੇ ਥੱਲੋਂ ਢਿੱਡ ਤੋਂ ਪਰ ਝਾੜੇ ਪਏ ਆ, ਕੀ ਕਾਰਨ?
ਇੰਜੈਕਸ਼ਨ ਲੱਗਿਆ ਬਈ ਇਹਨਾਂ ਦੇ, ਇੰਜੈਕਸ਼ਨ ਲਾਇਆ ਹੋਇਆ ਬਈ।
ਅੱਛਾ, ਇਹ ਕਿਹੜਾ ਇੰਜੈਕਸ਼ਨ ਆ, ਦੱਸ ਵੀ ਦਿਓ ਮਾੜਾ ਜਿਹਾ।
ਹਾਂਜੀ, ਕੋਈ ਨਹੀਂ ਬਈ, ਇਹ ਜਦੋਂ ਇੰਜੈਕਸ਼ਨ ਲਾਉਂਦੇ ਆ ਨਾ, ਉਹ ਸਾਫ਼ ਕਰਕੇ ਲਾਈਦਾ, ਆਰ ਆਰ ਟੂ ਬੀ ਦਾ ਹੀ ਲਾਈਦਾ।
ਅੱਛਾ, ਖਿੱਚ ਲੈਂਦੇ ਹੋ ਪਰ ਤੁਸੀਂ?
ਹਾਂ, ਪੱਟ ਸਾਫ਼ ਕਰਕੇ ਫੇਰ ਲਾਉਂਦੇ ਆ।
ਠੀਕ ਆ, ਪਰ ਆਪ ਖਿੱਚੇ ਸੀ ਇਹ?
ਹਾਂਜੀ, ਆਪ ਖਿੱਚੇ ਬਈ
ਠੀਕ ਆ, ਠੀਕ ਆ ਜੀ।
ਸਾਰੇ।
ਮੈਂ ਉਹੀ ਦੇਖੀ ਜਾਂਦਾ, ਮੈਂ ਕਬੂਤਰੀਆਂ ਦੇ ਪਰ ਕਿਉਂ ਝੜੇ ਹੋਏ ਆ।
ਆ ਵੀ ਕਬੂਤਰ ਜੀ ਬਹੁਤ ਜ਼ਿਆਦਾ ਉੱਡਿਆ। ਇਹ ਨਾ ਜੀ ਆਪਣੇ ਨਾਲ ਵਾਲੇ ਪਿੰਡ ਚਲਾ ਗਿਆ ਸੀ,
ਅੱਛਾ।
ਘਰੇ ਉੱਡਦਾ ਸੁੱਕਾ, ਰਾਤ ਨੂੰ ਨਹੀਂ ਬੈਠਾ ਫਿਰ ਜਾ ਕੇ।
ਅੱਛਾ, ਠੀਕ ਆ ਜੀ, ਇੰਨੀ ਡਾਰ ਦਿੱਤੀ ਇਹਨੇ।
ਹਾਂਜੀ, ਇਹ ਦੂਜੇ ਦਿਨ ਸਾਢੇ ਗਿਆਰਾਂ ਵਜੇ ਬੈਠਾ ਤੇ ਫਿਰ ਆਪਾਂ ਰੱਖ ਲਿਆ ਸੀ।
ਸਹੀ ਆ ਵੀਰੇ, ਬਹੁਤ ਵਧੀਆ। ਬਾਈ ਜਿਹੜੇ ਆ ਤੁਸੀਂ ਇਹਦੇ ਪੈਰਾਂ 'ਚ ਛੱਲੇ ਪਾਏ ਆ, ਛੇ ਮਹੀਨੇ ਬਾਅਦ ਨਾ ਟੁੱਟ ਜਾਂਦੇ ਆ, ਪੜ ਜਾਂਦੇ ਆ ਇਹ।
ਬਹੁਤ ਜ਼ਿਆਦਾ ਚੰਗਾ। ਅੱਛਾ ਜੀ,
ਠੀਕ ਆ, ਤੁਹਾਨੂੰ ਮੈਂ ਛੱਲੇ ਦੇ ਦੂੰਗਾ, ਉਹ ਤੁਸੀਂ ਪਾਣੇ, ਠੀਕ ਆ। ਇਹ ਨਾਲੇ ਨੰਬਰ ਵੀ ਇਹਨਾਂ ਦੇ ਜਿਹੜੇ ਨਾ ਪੈਡ ਪ੍ਰਿੰਟਿੰਗ ਆ ਮਿਟ ਜਾਂਦੀ ਆ ਉੱਪਰ ਆ ਜਿਹੜੀ ਇਹਨਾਂ ਦੇ।
ਅੱਛਾ ਜੀ, ਠੀਕ ਹੈ।
ਠੀਕ ਆ ਜੀ, ਇਹ ਫਿਰ ਲੱਭਣੇ ਔਖੇ ਹੋ ਜਾਣੇ, ਕਈ ਵਾਰ ਪਤਾ ਨਹੀਂ ਲੱਗਣਾ ਹੈਗਾ ਇਹਨਾਂ ਦਾ।
ਸਾਰਾ ਰਿਕਾਰਡ ਹੀ ਸਾਡਾ ਇਹਨਾਂ ਤੇ ਆ ਬਈ ਨੰਬਰਾਂ।
ਬਸ ਫਿਰ ਮੈਂ ਤੁਹਾਨੂੰ ਦੱਸ ਦਿੱਤਾ ਹੁਣੇ, ਕਿਉਂਕਿ ਇਹ ਛੱਲੇ ਬਹੁਤ ਮਾੜੇ ਡੱਬੀ ਵਾਲੇ ਆ, ਛੋਟੀ ਜਿਹੀ ਡੱਬੀ 'ਚ ਹੋਣਗੇ ਇਹ, ਨਹੀਂ ਇਹ ਕਾਮਯਾਬ ਨਹੀਂ ਹੈਗੇ, ਟੁੱਟ ਜਾਂਦੇ ਆ।
ਹਾਂਜੀ ਹਾਂਜੀ। ਆਹ ਬਾਈ ਮੋਰਕੇ ਵਾਲੇ ਕਬੂਤਰਾਂ ਦੀ ਆਪਣੇ ਕੋਲ।
ਅੱਛਾ,
ਇਹ ਸਾਨੂੰ ਸ਼ੋਹਰਤ ਹੈ ਨਹੀਂ, ਪਰ ਇਹ ਸ਼ਾਇਦ ਬਾਈ ਮੋਰਕਿਆਂ ਵਾਲੇ ਕਬੂਤਰਾਂ ਦੀ ਕਬੂਤਰੀ।
ਹੈਗੀ ਆ ਵੀਰੇ, ਮੈਂ ਦੇਖ ਕੇ ਤੁਹਾਨੂੰ ਦੱਸ ਦਿੰਦਾ, ਹੈਗੀ ਆ, ਹੈਗੀ ਆ, ਹੈਗੀ ਆ ਵਧੀਆ।
ਹਾਂਜੀ
ਉਹਨਾਂ ਕੋਲ ਮੈਂ ਦੇਖੇ ਹੋਰ ਵੀ ਜਿਹੜੇ ਬੰਦਿਆਂ ਨੇ ਮੈਨੂੰ ਦਿਖਾਏ ਆ ਨਾ ਆਪਣੇ ਮਹੇਰਨੇ ਤੋਂ ਮੁੰਡੇ, ਉਹਨਾਂ ਕੋਲ ਵੀ ਆ ਸੇਮ ਡਿਟੋ ਇਹਦਾ ਇਹਨਾਂ ਵਰਗੀ ਆ।
ਹਾਂਜੀ, ਠੀਕ ਹੈ ਜੀ।
ਹਾਂ, ਵਧੀਆ ਆ।
ਚੰਗੀ ਕਬੂਤਰੀ ਆ।
ਹਾਂ,
ਹੁਣ ਇਹ ਆਂਡਿਆਂ ਤੋਂ ਹਟੀ ਹੋਈ ਆ, ਪਰ ਆਪਾਂ ਜ਼ਿਆਦਾ ਇਹਨੂੰ ਖੁੱਲੀ ਛੱਡ ਰੱਖਿਆ ਵੀ ਲਾਵੇ ਲਾਵੇ, ਨਾ ਲਾਵੇ ਨਾ।
ਠੀਕ ਹੈ।
ਹਾਂਜੀ,
ਬਾਕੀ ਆ ਤੁਸੀਂ ਬਾਈ ਕਰ ਰਹੇ ਹੋ ਸ਼ੌਂਕ ਕਬੂਤਰਾਂ ਦਾ। ਆਹ ਬਾਈ ਨੇ ਇੱਕ ਹੋਰ ਕਬੂਤਰ ਫੜਿਆ ਜੀ, ਲਾਲ ਚੀਨਾ ਚਿੱਟੀਆਂ ਦਾ।
ਇਹਦੇ ਇਹਦੇ ਨਾਲ ਦੇ ਵੀ ਬਹੁਤ ਉੜਦੇ ਆ,
ਸਹੀ ਆ, ਬਹੁਤ ਵਧੀਆ ਜੀ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਬਖਸ਼ੇ ਬਾਈ ਜੀ। ਬਹੁਤ ਜ਼ਿਆਦਾ ਨੌਲੇਜ ਦਿੰਦੇ ਹੋ ਤੁਸੀਂ ਦੁਨੀਆ ਨੂੰ।
ਇਹ ਜਾਂਦੇ ਵੀ ਨਹੀਂ ਬਾਈ।
ਤੇ ਬਾਈ ਹੁਣਾਂ ਦਾ ਫੇਰ ਤੁਹਾਨੂੰ ਇੱਕ ਵਾਰ ਦੱਸ ਦਈਏ, ਬਹੁਤ ਵਧੀਆ ਸੁਭਾਅ ਆ, ਤੇ ਜਦੋਂ ਕਿਤੇ ਵੀ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੋਵੇ ਬਾਈ ਹੁਣੀ ਦਿੰਦੇ ਨੇ। ਤੇ ਇਹ ਕਬੂਤਰ ਦੇਖੋ ਉੱਪਰ ਲਟਕੇ ਹੋਏ ਨੇ ਕੁਝ, ਕਿਉਂਕਿ ਇਹਨਾਂ ਨੂੰ ਆਪਾਂ ਤੋਂ ਡਰ ਰਹੇ ਨੇ, ਨਵੇਂ ਬੰਦੇ ਤੋਂ ਡਰਦੇ ਨੇ। ਠੀਕ ਹੈ ਜੀ।
ਆਹ ਕਬੂਤਰ ਹਰ ਗਿਆ ਸੀ, ਇਹਦੀ ਭੈਣ ਦਿੱਤੀ ਆ ਤੁਹਾਨੂੰ,
ਤੇ ਚਿੱਟੀਆਂ ਸੰਧੂਰੀ ਪਲਕਾਂ ਵਾਲੇ। ਸਹੀ ਆ, ਵਧੀਆ, ਸਹੀ ਆ ਬਾਈ, ਬਹੁਤ ਵਧੀਆ।
ਇਹਦੀ ਸਗੀ ਭੈਣ ਆ। ਇਹ ਝਾੜ ਚ ਕਬੂਤਰ।
ਠੀਕ ਆ ਬਾਈ ਜੀ। ਬਾਕੀ ਬਾਈ ਬਹੁਤ ਬਹੁਤ ਧੰਨਵਾਦ, ਤੁਸੀਂ ਸ਼ੌਂਕ ਕਰਾਉਣ ਦਾ ਮੌਕਾ ਦਿੱਤਾ। ਠੀਕ ਹੈ ਜੀ। ਤੇ ਸਾਰੇ ਵੀਰਾਂ ਨੂੰ ਇੱਕ ਬੇਨਤੀ ਆ ਕਿ ਆਪਣਾ ਚੈਨਲ Virat Pigeon Club ਜਿਹੜਾ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਹਰ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਤੇ ਨਵੀਂ ਵੀਡੀਓ ਲੈ ਕੇ ਮਿੱਤਰੋ ਬਹੁਤ ਛੇਤੀ ਪਹੁੰਚ ਰਹੇ ਹਾਂ। ਤੇ ਹੁਣ ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।